ਬੜੇ ਤੁਸੀਂ ਵੀ ਰੁਕ ਜਓ ਸਾਰੇ ਜਾਨੇ ਸਰ ਜੀ ਨਮਸਕਾਰ ਸਰ ਕੁੜੇ ਦਿਨ ਸਾਨੂੰ ਬੜੀ ਦਿੱਕਤ ਆ ਰਹੀ ਹੈ ਬੱਚਿਆਂ ਦੀ ਜੀ ਤੇ ਦੱਸੋ ਹੱਲ ਕੀ ਹੈ ਅਸੀਂ ਟੀਸੀ ਲਈ ਹੈ ਬੱਚਿਆਂ ਦਾ ਨਹੀਂ ਦੇਖੋ ਅਸੀਂ ਕੰਪਲੀਟ ਕਰ ਚੁੱਕੇ ਠੀਕ ਹੈ ਉਹ ਸਾਜੀ ਰਾਣਾ ਜੰਦੇ ਵੀ ਪੁੱਛ ਸਕਦੇ ਹੋ ਵੀ ਮੈਂ ਹੁਣੇ ਪ੍ਰਧਾਨ ਬਣੀ ਹੈ ਸਾਨੀ ਮੈਡਮ ਲਿਖਿਆ ਦੇਣ ਨੂੰ ਤਿਆਰ ਨਹੀਂ ਵੀ ਦੋ ਚਾਰ ਦਿਨ ਨੂੰ ਹਾਂ ਜੀ ਹਾਂ ਬਿਲਕੁਲ ਸਾਡੀ ਫੋਨ ਤੇ ਵੀ ਗੱਲ ਹੋ ਗਈ ਉਹ ਬਹੁਤ ਔਟੇ ਦਾ ਦੇਰ ਬਣ ਸਾਰੇ ਪਰ ਅਸੀਂ ਪੇਰੈਂਟਸ ਤਿਆਰ ਆ ਦੇਖੋ ਕਿੰਨੇ ਬੰਦੇ ਖੜੇ ਨੇ ਪੇਰੈਂਟਸ ਤਿਆਰ ਆ ਟੀਚਰ ਵੀ ਤਿਆਰ ਆ ਉੱਥੇ ਖੜਨ ਤੁਸੀਂ ਕਿਉਂ ਨਹੀਂ ਲੈ ਕੇ ਖੜਦੇ ਹੈਗੇ ਆਪਾਂ ਪ੍ਰੇਅਰ ਦੇ ਵਿੱਚ ਕੰਟਾ ਕੰਟਾ ਲੈ ਕੇ ਬੱਚੇ ਖੜਨੇ ਆ ਕੰਟਾ ਕੰਟਾ ਪ੍ਰੇਅਰ ਦੇ ਵਿੱਚ ਤੁਸੀਂ ਲੈ ਕੇ ਖੜਦੇ ਹੋ ਬੱਚੇ ਬੇਹੋਸ਼ ਵੀ ਅੰਦਰ ਸਾਨੂੰ ਸਭ ਪਤਾ ਹੈ ਲੇਕਿਨ ਕੋਈ ਦਾ ਅਸਰ ਛੱਡੋ ਤੁਸੀਂ ਇਸ ਚੀਜ਼ ਨੂੰ ਮੇਰੇ ਗੱਲ ਸੁਣੋ ਮੈਂ ਕਹਿੰਦੇ ਛੱਡ ਦਿਓ ਤੁਸੀਂ ਪਹਿਲਾਂ ਹੁਣ ਜਦੋਂ ਆ ਕੇ ਮੇਰੀ ਗੱਲ ਸੁਣੋ ਮੈਂ ਕਹਿੰਦੇ ਆਪਾਂ ਉੱਥੇ ਲੈ ਕੇ ਨਹੀਂ ਖੜ ਸਕਦੇ ਹੈਗੇ ਜਲਦੀ ਗੱਲ ਕੀਤੀ ਐ ਨਾ ਸੋ ਪਤੋਂ ਕਿ ਕਿੰਨੇ ਘੰਟਾ ਬੱਚੇ ਸਾਰੇ ਖੜਦੇ ਹੋਏ ਜੀ ਆਓ ਬੁਲਾਓ ਬੱਚਾ ਬੁਲਾ ਦਿੰਨੇ ਆ ਜੀ ਬਸੇਰੇ ਬੱਚੇ ਗਿਰਨ ਨੇ ਜੀ ਇੱਕ ਅਪ੍ਰੈਲ ਤੋਂ ਲੈ ਕੇ ਹੁਣ ਤੱਕ ਦੱਸੋ ਕਿੰਨੇ ਉੱਚੇ ਗਿਰਨ ਨੇ ਆਪਣੇ ਤੁਸੀਂ ਅਸੀਂ ਟੀਸੀ ਲਈਏ ਸਰ ਅਸੀਂ ਹੁਣ ਟੀਸੀ ਲਈਏ ਅਸੀਂ ਟੀਸੀ ਲਈਏ ਟੀਸੀ ਹੀ ਕਰਨੀ ਆ ਦੇਖੋ ਸੋ ਪਤਾ ਕੀ ਹੈ ਜਦੋਂ ਪਹਿਲੇ ਸੁਜਾਤਾ ਚਾਵਲਾ ਸੀ ਉਦੋਂ ਮੈਂ ਔਰ 3-4 ਟੀਸੀ ਅਸੀਂ ਪੰਜੇ ਪਾਰ ਜਾ ਕੇ ਆਈਏ ਉਹ ਕਹਿੰਦੇ ਨਹੀਂ ਕਰਾਂਗੇ ਜੀ ਕਰਾਂਗੇ ਮੰਨੂ ਉਹਨਾਂ ਨੂੰ ਛੱਡੋ ਮੈਡਮ ਜੀ ਇਹਨਾਂ ਨੂੰ ਛੱਡੋ ਤੁਸੀਂ ਪੇਰੈਂਟਸ ਨੂੰ ਦਾ ਕਟਕਟ ਤੁਸੀਂ ਬੁਲਾ ਕੇ ਮੀਟਿੰਗ ਕਰਕੇ ਬੈਠਾ ਆਪਾਂ ਹੜਤਾਲ ਤਾਂ ਕਰ ਸਕਦੇ ਇੱਕ ਦਿਨ ਆਪਾਂ ਰੁਕ ਤਾਂ ਸਕਦੇ ਹਾਂ ਜੀ ਜਿਹੜੀ ਨਵੇਂ ਬਣੇ ਨੇ ਪ੍ਰਧਾਨ ਕੋਣਾਂ ਨੇ ਕਿਹਾ ਕਿ ਮੈਨੂੰ 4 ਦਿਨ ਦਾ ਟਾਈਮ ਦੋ ਜੇ ਨਹੀਂ ਹੋਇਆ ਫਿਰ ਆਪਾਂ ਸਾਰੇ ਉੱਥੇ ਖਾਂਗੇ ਕਦ ਕਿਉਂ ਸਰ ਤੁਸੀਂ ਮੈਂ ਨਹੀਂ ਪਹਿਲਾਂ ਕਿਹਾ ਸੀਗਾ ਸਰ ਕਦ ਕਿਉਂ ਤੁਸੀਂ ਕਦ ਕਿਉਂ ਉਹਨਾਂ ਨਾਲ ਕਦ ਕਿਉਂ ਸੀ ਸਾਡੇ ਹਾਂ ਜੀ ਸੈਚਰਡੇ ਸੰਡੇ ਮੰਡੇ ਅੱਜ ਕੀ ਹੋਵੇ ਦੇਖ ਲੋ ਮੰਡੇ ਐ ਟੀਊਜ਼ੇ ਗਿਆ ਸੀ ਮੈਂ ਦੁਬਾਰਾ ਪੁੱਛਣਾ ਵੀ ਆਪਾਂ ਕੱਤਾ ਕੋ ਵੇਖਦਾ ਪੁੱਛੋ ਜੀ ਪੁੱਛੋ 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 ਕੋਈ ਕੋਈ ਗੱਲ ਕੀਤੀ ਹੈ ਸਰ ਨਾ ਨਾ ਸਾਹਮਣੇ ਕਰ ਲੋ ਕੋਈ ਗੱਲ ਨਹੀਂ ਸਰ ਇਹ ਨਹੀਂ 얘 ਕੋ ਸਾਨੂੰ ਕਿ ਜੁਤਾ ਨਹੀਂ ਸਾਡੇ ਬੱਚੇ ਦੀਆਂ ਦੇਖੋ ਚਲੋ ਚਲੋ ਕੋਈ ਗੱਲ ਨਹੀਂ ਤੁਸੀਂ ਉਹਨਾਂ ਨਾਲ ਗੱਲ ਕਰੋ ਕੋਈ ਗੱਲ ਨਹੀਂ ਦੈਨ ਕਰਵਾਣਾ ਹਾਂ ਹਾਂਸੀ ਕਰਵਾ ਦੇ। ਤੇ ਕੀ ਕਰੀ ਨਾ ਬਾਕੀ ਲਾ ਦਿੱਤਾ 10-10 ਗੱਲ ਆਪਣਾ ਟਾਈਮ ਮਿਲੇ। ਹੋਰ ਮੈਨੂੰ ਦੁਸੀ ਕਰੋ ਸਰ ਅਸੀਂ ਤਿਆਰ ਆ ਸੁਣ ਲੋ ਮੇਰੀ ਗੱਲ ਸੁਣੋ। ਆਪਾਂ ਤਿਆਰ ਆ ਆਪਾਂ ਧਰਨਾ ਦੇਣ ਨੂੰ ਵੀ ਤਿਆਰ ਆ। ਬੱਚਾ ਮੇਰੀ ਗੱਲ ਸੁਣ ਮੈਂ ਮੈਂ ਮੇਰੇ ਪਹਿਲਾਂ ਮੇਰੇ ਦਿਲ ਦੀ ਮੇਰੇ ਦਿਲ ਦੀ ਸਰ ਮੇਰੇ ਦਿਲ ਦੀ ਗੱਲ ਸੁਣੋ ਪਹਿਲਾਂ ਤਾਂ ਮੇਰਾ ਬੱਚੇ ਬਿਮਾਰ ਹੋ ਰਹੇ ਨੇ ਉਹਨਾਂ ਨੂੰ ਅਲਰਜੀ ਹੋ ਰਹੀ ਹੈ ਕੱਲ ਮੈਂ ਮੈਡੀਕਲ ਵੀ ਕਟਵਾ ਲਿਆ ਜਿੱਥੇ ਤੱਕ ਹੋ ਸਕਦਾ ਮੈਂ ਜਾਊਂਗਾ ਮੈਂ ਛੱਡਦਾ ਨਹੀਂ ਹੈਗਾ ਮੈਨੂੰ ਬੇਸ਼ੱਕ ਜੀਟੀਸੀ ਲੈਣਾ ਪੂ ਮੈਂ ਲਊਂਗਾ ਬਹੁਤ اچھی ਗੱਲ ਹੈ ਜੀ ਤੁਸੀਂ ਹਾਂ ਠੀਕ ਹੈ ਤੁਹਾਡੇ ਨਾਲ ਹੈ ਸਾਡੇ ਵਿੱਚ ਨਹੀਂ ਆਈ ਸਾਨੂੰ ਵੀ ਚਿੰਤਾ ਨਹੀਂ ਅਸੀਂ ਐਜੇ ਦਾ ਕਲੋ ਅਪਰੋਚ ਕਰ ਚੁੱਕੇ ਈ ਉਹਨੇ ਕਲੋ ਅਪਰੋਚ ਕਰ ਚੁੱਕੇ ਸਰ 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 ਅਪਰੋਚ ਦੀ ਗੱਲ ਛੱਡੋ ਮੈਨੂੰ ਐ ਦੱਸੋ ਤੁਸੀਂ ਕਹਿੰਦੇ ਥੋੜੇ ਬੱਚੇ ਥੋੜੇ ਬੱਚੋ ਨੇ ਪੜ੍ਹਦੇ ਨਹੀਂ ਕਿਸੇ ਦੇ ਮੈਡਮ ਦਾ ਬੱਚਾ ਪੜ੍ਹਦਾ ਉਹਰੇ ਇੱਕ ਦਾ ਪੜ੍ਹਦਾ ਜਾਂ ਦੋ ਦਾ ਪੜ੍ਹਦਾ ਉਹ ਨਹੀਂ ਕਿਸੇ ਦਾ ਕੋਈ ਬੱਚਾ ਨਹੀਂ ਪੜ੍ਹਦਾ ਹੈਗਾ ਹਾਂਜੀ ਉਸ ਬੱਚੇ ਨੇ ਇਹ ਇਹ ਉਹਨਾਂ ਦੀ ਮਾਂ ਐ ਨਾ ਪੁੱਛ ਕੇ ਦੇਖੋ ਉਹ ਰੋਜ਼ ਕਹਿੰਦਾ ਹੋਊਗਾ ਘਰੇ ਜਾ ਕੇ ਵੀ ਮਮਾ ਬੜੀ ਸਮੈਲ ਆਉਂਦੀ ਐ ਕੀ ਬੀਤਦੀ ਐ ਮੇਰੀ ਗੱਲ ਸੁਣੋ ਚਾਹਤੇ ਐ ਜੇ ਸਮੈਲ ਆਉਂਦੀ ਐ ਰੋਜ਼ ਸਵੇਰੇ ਤੇ ਦੁਪਹਿਰੇ ਰੂਟ ਰੈਸਨਲਿਸ ਵੇਰ ਫਲੇਂਗ ਹੋ ਜਾਂਦੇ ਸਰ ਸਪਰੇ ਨਹੀਂ ਕਰਾਂਗੇ ਕੱਲ ਮੈਂ ਕੱਲ ਮੈਂ ਮੈਡੀਕਲ ਡਾਕਟਰ ਦੇ ਲਵੇਗਾ ਕੱਲ ਮੈਂ ਮੈਡੀਕਲ ਡਾਕਟਰ ਦੇ ਸੁਣੋ ਪਹਿਲਾਂ ਮੇਰੀ ਗੱਲ ਮੈਂ ਮੈਡੀਕਲ ਡਾਕਟਰ ਦੇ ਗਿਆ ਮੇਰੀ ਕੰਨ ਕਦੀਆਂ ਅੱਖਾਂ ਦੇ ਵਿੱਚੋਂ ਪਾਣੀ ਆਂਦਾ ਉਹਦਾ ਨੱਕ 24 ਘੰਟੇ ਚੱਲਦਾ ਉਹਨੇ ਇੱਕ ਗੱਲ ਕਹਿ ਦਿੱਤੀ ਕਹਿੰਦੇ ਜੇ ਤੁਸੀਂ ਦਾ ਧਿਆਨ ਨਹੀਂ ਰੱਖੋਗੇ ਕਹਿੰਦੇ ਇਹਦੇ ਨੱਕ ਅੱਖ ਤੇ ਕੰਨ ਤਿੰਨੇ ਚੀਜ਼ਾਂ ਜਾਣੀਆਂ ਜਾਣੀਆਂ ਆ ਉਹਨੇ ਸਾਫ ਸਪਸ਼ਟ ਕਰਤਾ ਗੱਲ ਅਸੀਂ ਜਿੱਤੇ ਗਏ ਕੋਰਸ ਕਾਜ ਨੂੰ ਨਹੀਂ ਕਹਤਾ ਸੋ ਵੀ ਤੁਹਾਨੂੰ ਵੇਟ ਕਰੋ ਜੇ ਨਾ ਤਾਂ ਵੇਟ ਨਹੀਂ ਕਰਦੇ ਤੇ ਆਪਣੀ ਗਲਤੀ ਹੁੰਦੀ ਹੈ ਚਲੋ ਹੁਣ ਅਸੀਂ ਅੱਜ ਤੋਂ ਦੋ ਦਿਨ ਵੇਟ ਕਰੀਏ ਚਲੋ ਠੀਕ ਬਸ ਠੀਕ ਸਾਰੇ ਸਾਫ ਸਾਰੇ ਬੱਚੇ ਸਾਰੇ ਮੈਂ ਨਾਲ ਕਹਿ ਚੁੱਕਿਆ ਪੁੱਛੋ ਸਰ ਕਹਿਣਾ ਦਾ ਪਸੰਦ ਹੀ ਕਹਿੰਦੇ ਆ ਰਹੇ ਆਂ ਕੁਦ ਦੇਮਾਂ ਸਾਹ ਤੁਸੀਂ ਤਾਂ ਸੀਗੇ ਹੀ ਮੇਰੇ ਖਿਆਲ ਦੇ ਵਿੱਚ ਗੱਲ ਆਪਣਾ ਫੰਕਸ਼ਨ ਹੋਇਆ ਸੀ ਫੰਕਸ਼ਨ ਹੋਇਆ ਸੀਗਾ ਤੁਸੀਂ ਲੈਟਰ ਵੀ ਦਿੱਤੇ ਸਭ ਕੁਝ ਸਭ ਕੁਝ ਹੋਇਆ ਸੀ ਉਦੋਂ ਬਾਅਦ ਫੇਰ ਡੰਪ ਡਾਕਟਰ ਮੰਡਰ ਆਏ ਦੇਖੋ ਜੀ ਜਿਹਨਾਂ ਨੇ ਚੱਕੜਾ ਹੁੰਦਾ ਇਹ ਕੱਲ ਕੱਲ੍ਹ ਬੜਾ ਸਕੂਲ ਬੰਦ ਹੁੰਦੀ। ਦੋ ਟਰਾਲੀਆਂ ਫਿਰ ਸਿੱਟਕ ਗਏ ਨੇ। ਫਿਰ ਸਿੱਟਕ ਗਏ ਨੇ। ਸਰ ਉਹ 50 ਚੌਥੇ ਗੇਮਾਂ ਅੰਦਰ ਐਦਰ ਹੋ ਹੀ ਗਏ ਨੇ ਉਹਨੇ ਰੁੱਕ ਕੇ ਕੱਲੀ ਕੱਲੀ ਟਰਾਲੀ ਕੱਲੀ ਕੱਲੀ ਟਰਾਲੀ ਜਦ ਗਿਰਦੀ ਆ ਨਾ ਜਦ ਕੱਲੀ ਕੱਲੀ ਟਰਾਲੀ ਗਿਰਦੀ ਆ ਸਾਰੀ ਜੀ ਮੂਵੀ ਬਣਦੀ ਆ। ਮੇਲੇ ਸਾਰੀਆਂ ਮੂਵੀਆਂ ਹੈਗੀਆਂ ਦਿੱਲੀ ਦੀਆਂ। ਮੈਂ ਰੱਖੀ ਬੈਠਾ। ਤੁਸੀਂ ਮਿਲੋਗੇ ਅਸੀਂ ਉਹ ਛੋਟਾ ਮੇਲਦੇ ਆ। ਮੈਂ ਰੋਜ਼ ਮੋਟੇ ਭੇਜਾਂ ਮਰੇ। ਦੇਖ ਲਿਓ ਤੁਸੀਂ ਤੁਸੀਂ ਐਦਾਂ ਨਹੀਂ ਨਾ ਤੁਸੀਂ ਜਿਹੜੀ ਫੋਟੋ ਭੇਜਦੇ ਹੋ ਇਹ ਗਲਤ ਹੈ ਹੁਣ ਹੁਣ ਜਿਹੜੀਆਂ ਫੋਟੋਆਂ ਜਾਣੀਆਂ ਸਿੱਖਿਆ ਮੰਤਰੀ ਦੇ ਲਵੇ ਜਾਣੀਆਂ ਸਾਰੇ ਫੋਟੋ ਖਿੱਚ ਕੇ ਵਿੱਚ ਸਕੂਲ ਦੀਆਂ ਵੀ ਬਾਹਰ ਤਾਂ ਕੁੜੇ ਦੀਆਂ ਵੀ ਨਾਲ ਹੀ ਮੂਵੀਆ ਬਣ ਕੇ ਜਾਣੀਆਂ ਉਹ ਫੋਟੋ ਭੇਜੀਆਂ ਕਿ ਆਪਾਂ ਕਰਾਂ ਜੀ ਹਾਂ ਮੈਸੇਜ ਨੂੰ ਸਕੂਲ ਪਰ ਆ ਦੱਸੋ ਜੀ ਐਮ ਨੂੰ ਵੀ ਭੇਜ ਚੁੱਕੇ ਪਰਿਸ਼ਾਦ ਨੂੰ ਵੀ ਫੋਟੋ ਭੇਜ ਚੁੱਕੇ ਕੋਈ ਲਿਖਤੀ ਰੂਪ ਚ ਲਿਖਤੀ ਰੂਪ ਚ ਤਾਂ ਨਹੀਂ ਭੇਜਦੇ ਸਰ ਹੈਗੇ ਕੋਈ ਕਾਪੀ ਉਹਦੀ ਇਹ ਤਾਂ ਗੱਲ ਗੱਲ ਤਾਂ ਨਹੀਂ ਜੀ ਰਸੀਵ ਹੋਵੇ ਤਾਂ ਐ ਨਾ ਜੀ ਤੁਸੀਂ ਸਰਕਾਰੀ ਡਾਕ ਭੇਜੋ ਦੇਖੋ ਫਿਰ ਕਿਵੇਂ ਦਾ ਹੋਊਗਾ ਕੰਮ ਅਸੀਂ ਤੁਹਾਡੀ ਕਿਸੇ ਵੀ ਵਿਭਾਗ ਦੇ ਵਿੱਚ ਕੋਈ ਡਾਕ ਭੇਜ ਲੈ ਸਰਕਾਰੀ ਡਾਕ ਭੇਜੋ ਮੈਂ ਸਾਰ ਨੂੰ ਸਰਕਾਰੀ ਡਾਕਾ ਕਢਾ ਦੇਣਾ ਤੁਸੀਂ ਇੱਕ ਮਿੰਟ ਦੇ ਵਿੱਚ ਸਟੈਪ ਲਓਗੇ ਸਾਰੇ ਵਿਭਾਗਾਂ 'ਚ ਮੈਂ ਸਰਕਾਰੀ ਡਾਕਾ ਭੇਜਦਾ ਬੋਲ ਲਓ ਤਾਂ ਦੇਖੋ ਹਰ ਵਾਰ ਛੋਟਾ ਭੇਜਦੇ ਹਾਂ ਅਸੀਂ ਇਹ ਨਹੀਂ ਹੈਗਾ ਕਿ ਤੁਸੀਂ ਚਿੰਤਾ ਨਹੀਂ ਕਰ ਰਹੇ ਬੱਚਿਆਂ ਦੀ ਤੁਹਾਡਾ ਜਿਦਾ ਤੁਹਾਨੂੰ ਆਪਣੇ ਵਿੱਚ ਜਿਦਾ ਤੁਹਾਨੂੰ ਸਾਰੇ ਵਿੱਚ ਜਿਦਾ ਅਸੀਂ ਉਹ ਤਾਂ ਚਲੋ ਅਸੀਂ ਚਲੋ ਅਸੀਂ 2 ਦਿਨ ਦੇਖਦੇ ਹਾਂ ਫਿਰ ਕੰਡਾ ਐਸਾ ਅਸੀਂ ਕੱਲ ਤੇ ਪਰਸੋਂ ਦੀ ਦੇਖਾਂਗੇ ਉਹ ਦੋ ਅਸੀਂ ਸੜਕਾਂ ਦੇ ਉੱਤਰਾਂਗੇ ਬੱਚਿਆਂ ਨੂੰ ਲੈ ਕੇ ਅਸੀਂ ਪੇਪਰ ਨਹੀਂ ਹੁੰਦੇ ਨੇ ਬੱਚਿਆਂ ਦੇ ਬਸ ਠੀਕ ਬਸ ਚਿੱਟੇ ਠੀਕ ਹੈ ਨਾ ਜੀ ਥੈਂਕ ਯੂ ਸਰ